پر ایک گھٹا سامنے آئی ہے کہ کشمیر کے پڑھنے والے ایک چھاتر دوارا ہندوستان کے ترنگے کا اپمان کیا گیا ہے گھٹنا کچھ اس طرح تھی کہ کچھ ودارتھیوں دوارہ ہندوستانی جنڈے جو ہوسٹل کے کمروں کے باہر لگائے گئے تھے اس کو کچھ کشمیری شاتروں دوارہ پاٹ دیا گیا اس کا بیت بھی کی گئی اس کو پھاڑ کر اس کو نیچے پھینک دیا گیا اس کے بعد جب انہوں نے دیکھا کہ موڑ گرما رہا شہر واسی اور جو سنگٹھن ہیں وہ اس کے خلاف کھڑے ہو چکے ہیں تب انہوں نے ایکسپر ایکشن لیتے ہوئے پولیس کو بلایا اور پولیس نے اپنی کاروائی کرتے ہوئے اس رومز کی جہاں پر وہ ویڈیارتی رہتے تھے کشمیری ویڈیارتی رہتے تھے اس کی تلاشی لی اور اس کے بعد وہاں پر ان اس لڑکے کا جس نے یہ گھٹنا کو انجام دیتے ہوئے دیکھا پرتھی تھا وہ جس نے جنڈے لگائے تھے ہندوستانی جھنڈے لگائے تھے اس کے بیان لے رہی ہے پولیس اس کے بیان لینے کے بعد گیا ہے کہ جن بھیارتھی نے انجام دیا ان کے خلاف سخت کاروائی کی جائے پناہ مرد مرداب مرد آباد ਮੁਰਦਾਬਾਦ ਮੁਰਦਾਬਾਦ ਪਾਕਿਸਤਾਨ ਮੁਰਦਾਬਾਦ ਮੁਰਦਾਬਾਦ ਅੱਜ ਜੋ ਇੱਕ ਕਸ਼ਮੀਰੀ ਸਟੂਡੈਂਟ ਵੱਲੋਂ ਸਾਡੇ ਦਿਨਾਂਗਰ ਚ ਇੰਸਟੀਚਿਊਟ ਵਿੱਚ ਸਾਡੇ ਤਿਰੰਗੇ ਦਾ ਅਪਮਾਨ ਹੈ ਬਹੁਤ ਨਿੰਦਰੀ ਹੈ ਸਾਰੇ ਸ਼ਹਿਰ ਵਿੱਚ ਸਾਰੇ ਸੰਗਠਨ ਵਿੱਚ ਸੰਗਠਨਾਂ ਵਿੱਚ ਔਰ ਸਾਰੀਆਂ ਹੀ ਪਾਰਟੀਆਂ ਇਕਜੁੱਟ ਹੋ ਕੇ ਰੋਸ਼ ਵਿਖਤ ਕਰੀਆਂ ਸਾਨੂੰ ਪ੍ਰਸ਼ਾਸਨ ਤੋਂ ਉਮੀਦ ਹੈ ਕਿ ਜਲਦ ਤੋਂ ਜਲਦ ਉਹਦੇ ਤੇ ਕਾਰਵਾਈ ਹੋਏਗੀ ਔਰ ਜਿਹੜੇ ਵੀ ਲੋਕ ਉਹਨੂੰ ਸ਼ਾਇਦ ਇਹਦੀ ਕੋਸ਼ਿਸ਼ ਕਰ ਰਹੇ ਉਹਨਾਂ ਦੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਸਾਡੀ ਪ੍ਰਸ਼ਾਸਨ ਅਗੇ ਮੰਗਿਆ ਕਿ ਜਿਹੜੇ ਇੰਸਟੀਚੂਟਾਂ ਵਿੱਚ ਜਿਹੜੇ ਗ੍ਰੈਜੂਏਟ ਕਾਲਜਾਂ ਵਿੱਚ ਕਸ਼ਮੀਰੀ ਸਟੂਡੈਂਟ ਪੜ੍ਹਦੇ ਨੇ ਉਹਨਾਂ ਦੀ ਇਨਕੁਆਇਰੀ ਕੀਤੀ ਜਾਏ ਉਹਨਾਂ ਦੇ ਬਾਰੇ ਪੂਰਾ ਪਤਾ ਕੀਤਾ ਜਾਏ ਤੇ سب تو پہلے انڈے علاقے جائے تا جو کسی بھی طرح کی نہ سکے جے ہند جی

آپ پہلے تو بنا پرمیشن کے آپ نے جھنڈا لگایا آپ کی غلطی ہے سر اس کے بعد کہتے ہیں میں راشٹر وادی بندہ ہوں اور اس کو تھوڑا یہ کیا اس کے بعد بولتے ہیں کہ ایکشن جو ہے سب کے خلاف لیا جائے گا سر ہماری کیا غلطی ہے سر اب جھنڈا لگانے کے لیے سر ہماری کو کسی کی پرمیشن لینی پڑے گی یہ سر وہاں پہ کشمیر میں پاکستان کا جھنڈا لگاتے ہیں اگر وہاں پہ کوئی ہندوستان جندہ باد بولتے یہ اس بندے کو مار دیں گے جی ٹھیک ہے یہ تھوڑی یہ تو غلط بات ہے سر نہ انہوں نے کچھ ایکشن لیا تو اس کے اندر سر آنکوادیوں میں فوٹو لگائے ہوئے تھے اس میں لکھتا ہے ریسٹ ان جنت سر یہ کیا بات ہوئی سر وہاں پہ فوجی سر شہید ہو رہے ہیں اور یہ ایسا لکھ رہے ہیں ان کو شہید بول رہے ہیں آتکوادیوں کو یہ جو غلط کر رہے ہیں سر ان کو کس بات کی کمی ہے سر فری کا یہاں پہ پڑ رہے ہیں کما رہے ہیں جی سر اور گاؤں وہاں کر رہے ہیں سر اپنے گھر میں چھواتے سر میرے پاپا بھی آرمی میں سر سر ہوتا ہے سر جب پورے بھیگ کے آتے ہیں نا پسینے میں سر برا لگتا ہے سر دل کو برا لگتا ہے سر کہ یہ بندے ایسا کر رہے ہیں سر ٹھیک ہے ان کے ساتھ کوئی بات ہو جائے بولتا برانوانی مرا نہیں ہے شہید ہوا یہ کیا بات ہوتی ہے ادھر آگے ادھر آگے ایسا کر رہے ہیں سر ہمارے آگے ایسا کر رہے ہیں سر ਸਾਡੇ ਦੇਸ਼ ਵਿੱਚ ਰਹਿ ਕੇ ਸਾਡੇ ਦੇਸ਼ ਦਾ ਖਾਕੇ ਕੋਈ ਇਨਸਾਨ ਇਦਾਂ ਦਾ ਕੰਮ ਕਰਦਾ ਹੈ ਦੇਸ਼ ਦੇ ਖਿਲਾਫ ਸਰ ਉਸ ਬੰਦੇ ਦੀ ਇੰਟੈਂਸ਼ਨ ਕਿੱਦਾਂ ਦੀ ਹੋएगी ਤੁਸੀਂ ਆਪ ਸੋਚ ਜਿਹੜਾ ਝੰਡਾ ਫੜਦਾ ਹੈ ਕੱਲ ਨੂੰ ਕੁਝ ਵੀ ਕਰ ਸਕਦਾ ਹੈ ਮਤਲਬ ਮੰਗ ਕਰਦੇ ਹੋ ਅਸੀਂ ਸਾਡੀ ਇਹ ਮੰਗ ਹੈ ਕਿ ਜੋ ਬੰਦਾ ਜੋ ਮਤਲਬ ਕਿ ਕਾਰਵਾਈ ਹੋਣੀ ਚਾਹੀਦੀ ਹੈ ਉਹ ਹੋਵੇ ਕਾਲਜ ਵੱਲੋਂ ਵੀ ਤੇ ਜੋ ਕਾਲਜ ਨੇ ਉਹਨਾਂ ਦਾ ਸਾਥ ਦਿੱਤਾ ਉਹਤੇ ਵੀ ਕਾਰਵਾਈ ਹੋਣੀ ਚਾਹੀਦੀ ਉਸੇ ਮਤਲਬ ਕਾਲਜ ਨੇ ਕਹਿ ਲਈ ਜਾਂ ਕਾਲਜ ਦੇ ਮਾਮਲੇ ਤੇ ਬੋਲ ਨਹੀਂ ਬੋਲ ਸਕਦੇ ਕਾਲਜ ਨੇ ਮਤਲਬ ਕਾਲਜ ਕਾਲਜ ਦਾ ਜਿਹੜਾ ਮਤਲਬ ਛੂਟੀਨ ਮੇਨ ਜਿਹੜਾ ਡਾਇਰੈਕਟਰ ਸਰ ਮੈਂ ਬਾਕੀ ਸਾਰਾ ਮਾਰੇ ਨਹੀਂ ਕਹਿਣਾ ਚਾਹੁੰਦਾ ਕਿਉ ਡਾਇਰੈਕਟਰ ਸਰ ਉਹਨਾਂ ਦੀ ਸਟੇਟਮੈਂਟ ਬਹੁਤ ਹੀ ਗਲਤ ਉਹ ਵੀ ਖਾਸ ਤੌਰ ਤੇ ਇਸ ਟਾਈਮ ਤੇ ਆਈ ਕਿ ਮਤਲਬ ਗਲਤੀ ਤੁਹਾਡੀ ਹੈ ਤੁਸੀਂ ਝੰਡੇ ਲਾਏ ਟੋਟਲ ਕਸ਼ਮੀਰੀ ਲੜਕੇ ਹੈ ਕਿੰਨੇ ਤੁਹਾਡੇ ਕਾਲਜ ਟੋਟਲ ਨਹੀਂ ਸਰ ਮੈਂ ਇੱਕ ਗੱਲ ਹੋਰ ਕਲੀਅਰ ਕਰਨਾ ਚਾਹਨਾ ਹੈ ਕਿ ਕਸ਼ਮੀਰੀ ਜਿਹੜਾ ਇੱਕ ਮੁੰਡਾ ਉਹਨੇ ਇਹ ਸਾਰੀ ਮਤਲਬ ਜੋ ਵੀ ਵਾਰਤੋਈ ਬਾਕੀ ਉਹਦੇ ਨਾਲ ਹੈ ਸੀ ਬਾਕੀ ਉਸਦੇ ਨਾਲ ਕੋਈ ਕਸ਼ਮੀਰੀ ਉਸਦੇ ਸਾਥ ਨਹੀਂ ਦਿੱਤਾ ਬਕਾਇਦਾ ਸਾਡਾ ਬਾਕੀ ਜਿਹੜੇ ਮੁੰਡੇ ਸੀਗੇ ਉਹਨਾਂ ਨੇ ਸਾਡਾ ਸਾਥ ਦਿੱਤਾ ਉਹ ਸੀ ਤੇ ਮਤਲਬ ਵਿੱਚ ਸ਼ਾਮਿਲ ਹੋ ਉਸ ਇੱਕ ਲੜਕਾ ਜਿਹਨੇ ਇੱਕ ਲੜਕਾ ਜਿਹਨੇ ਇਹ ਸਭ ਕੀਤਾ ਉਹ ਜਿਹੜਾ ਕਸ਼ਮੀਰੀ ਸ਼ਾਤਰਾ ਗਿਆ ਉਹਨਾਂ ਨੇ ਦੇਸ਼ ਦੇ ਝੰਡੇ ਅਪਮਾਨ ਕੀਤਾ ਅਸੀਂ ਤੁਰੰਤ ਸਾਡੀ ਟੀਮ ਉੱਤੇ ਪੁੱਜੀ ਆ ਅਸੀਂ ਕਾਲਜ ਪ੍ਰਸ਼ਾਸਨ ਅੱਗੇ ਮੰਗ ਕਰਨੇ ਆ ਸਭ ਤੋਂ ਪਹਿਲੇ ਉਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਇਹਦੀ ਜੋ ਵੀ ਸਾਡੀ ਸੰਵਿਧਾਨ ਦੇ ਅਨੁਸਾਰ ਉਸ ਤੋਂ ਬਾਅਦ ਉਹਨਾਂ ਨੂੰ ਕਾਲਜ ਦੇ ਬਾਹਰ ਕੱਢਣਾ ਨਹੀਂ ਕਰਨਾ ਜਾਂ ਅਰੈਸਟ ਕਰਨਾ ਨਹੀਂ ਦਾ ਸਾਡੀ ਮੰਗ ਜੇ ਜਿੰਨਾ ਕਿ ਸਾਡੀ ਮੰਗਾਂ ਪੂਰੀ ਨਹੀਂ ਹੁੰਦੀਆਂ ਉਹਨਾਂ ਦੇ ਅਸੀਂ ਕਾਲਜ ਦੇ ਬਾਹਰ ਖੜੇ ਆ ਤੇ ਰਹਿਣਾ ਧਰਨਾ ਦੇਵਾਂਗੇ ਸਭ ਕੁਝ ਕਰਾਂਗੇ ਸਭ ਤੋਂ ਪਹਿਲੇ ਦੇਸ਼ ਏਡੀ ਵੱਡੀ ਕਟੜਾ ਹੋਈ ਆ ਸਾਡੇ ਦੇਸ਼ ਦੇ ਵਿੱਚ ਸਾਡੇ 40 45 ਸਾਡੇ ਸਾਡੇ ਸ਼ਹੀਦ ਕਰਦੇ ਇਹ ਕਸ਼ਮੀਰੀ ਸ਼ਾਤਰ ਇਹਨਾਂ ਨੂੰ ਸਾਡੇ ਦੇਸ਼ ਨਾਲ ਕੋਈ ਲੈਣਾ ਦੇਣਗਾ ਸਿਰਫ ਪਾਕਿਸਤਾਨ ਦੇ ਕੋਣ ਕਹਿੰਦੇ ਆ ਖਾਂਦੇ ਹਿੰਦੁਸਤਾਨ ਦਾ ਕੋਣ ਪਾਕਿਸਤਾਨ ਦਾ ਕਹਿੰਦੇ ਆ ਸਾਡੀ ਮੰਗ ਹੈ ਸਾਡੇ ਸਾਡੇ ਸੰਗਠਨਾਂ ਵੱਲੋਂ ਕਿ ਇਹਨਾਂ ਸ਼ਾਤਰਾਂ ਨੂੰ ਹੁਣ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਏ ਇਹਨਾਂ ਨੂੰ ਕਾਲਜ ਦੇ ਬਾਹਰ ਕੱਢਿਆ ਜਾਏ ਤੁਹਾਡੇ ਕਾਲਜ ਟਕਰਾਅ ਸ਼ੁਰੂ ਕਿੱਥੋਂ ਹੋਇਆ ਕਾਲਜ ਜਦੋਂ ਅਟੈਕ ਹੋਇਆ ਸੀ ਨਾ ਅਟੈਕ ਹੁੰਦੇ ਬਾਅਦ ਕੀ ਹੋਇਆ ਕਿ ਬੱਚੇ ਇੱਥੇ ਆ ਕੇ ਸਾਡੇ ਹੋਸਟਲ ਦੇ ਬੱਚੇ ਜਿਹੜੇ ਉਧਰ ਗੁੱਸੇਜ ਹੋ ਗਏ ਉਹਨਾਂ ਨੇ ਕਿ ਕਿਤਾਬਾਂ ਇੰਡੀਆ ਦਾ ਝੰਡਾ ਲਾਤਾ ਉੱਥੇ ਲੰਧਾਬਤ ਕੇ ਆ ਕੇ ਜਿਹੜੇ ਆਪਣੇ ਬੱਚੇ ਗਏ ਸੀ ਉਹਨਾਂ ਨੇ ਝੰਡਾ ਉਤਾਰ ਉਤਾਰਤਾ ਕਿ ਕਿਹੜੇ ਬੱਚੇ ਸੀਗੇ ਉਹ ਉਹ ਆਪਣੇ ਇਥੋਂ ਦੇ ਜੰਮੂ ਦੇ ਸਟੂਡੈਂਟ ਅਗੇ ਪਰ ਦੁਬਾਰਾ ਜਿਹੜੇ ਗੱਲ ਐਡਮਿਨਿਸਟ੍ਰੇਸ਼ਨ ਨੂੰ ਪਤਾ ਲੱਗੀ ਉਹਨਾਂ ਨੇ ਕਿਹਾ ਦੁਬਾਰਾ ਝੰਡੇ ਲਾਓ ਉਹਨਾਂ ਨੇ ਦੁਬਾਰਾ ਜਾ ਕੇ ਝੰਡੇ ਲਾਤੇ ਫਿਰ ਹਾਂ ਉੱਥੇ ਗੱਲ ਜਿਹੜੀ ਮੁੱਦਾ ਇਥੋਂ ਖਤਮ ਹੋ ਰਿਹਾ ਸੀ ਪਰ ਅੱਜ ਆ ਕੇ ਨਵੀਂ ਗੱਲ ਜਿਹੜੀ ਜਿਹੜੇ ਬੱਚੇ ਨੇ ਫਲੈਗ ਉਤਾਰਿਆ ਜਿਹੜੇ ਬੱਚੇ ਨੇ ਫਲੈਗ ਉਤਾਰਿਆ ਕਾਲਜ ਨੇ ਉਸ ਤੋਂ ਕਲਾ ਕਰਵਾ ਕੀਤੀ ਕੋਈ ਕਾਲਜ ਨੇ ਮੈਂ ਤੁਹਾਨੂੰ ਦੱਸਦਾ ਪਿਆ ਸੋਮਵਾਰ ਸਾਡੀ ਕੈਨਨ ਮਾਰਚ ਸੀ ਸਾਡਾ ਬੱਚਾ ਕੱਲ ਛੁੱਟੀ ਆ ਗਈ ਆ ਅੱਜ ਸਾਡੇ ਕੋਲ ਅਸੀਂ ਅੱਜ ਡਿਸਚਿੰਜ ਲੈਣਾ ਸੀ ਸਾਡੇ ਡੈਕੀ ਸਾਨੂੰ ਯੂਨੀਵਰਸਿਟੀ ਜਾਣਾ ਪੈ ਗਿਆ ਠੀਕ ਹੈ ਜੀ ਹਾਂ ਜੀ ਸਰ ਕੀ ਘਟਰਾ ਵਾਪਰੀ ਔਰ ਕੀ ਆਣਾ ਤੁਹਾਡਾ ਬਰ ਜੀ ਤੁਸੀਂ ਦੱਸੋ ਮੈਂ ਤਾਂ ਹਲੇ ਹੁਣ ਪਹੁੰਚਿਆ ਹੀ ਆ ਇੱਕ ਦਰਖਾਸਤ ਦਿੱਤੀ ਹੈ ਜੀ ਪਬਲਿਕ ਵੱਲੋਂ ਦਿੱਤੀ ਗਈ ਹੈ ਦਰਖਾਸਤ ਸਾਨੂੰ ਹਾਂ ਜੀ ਉਸ ਤੇ ਕੰਟੈਂਟਸ ਵੈਰੀਫਾਈ ਕਰਕੇ ਜੋ ਵੀ ਕਾਰਵਾਈ ਬਣਦੀ ਹੈ ਜੋ ਵੀ ਲੀਗਲ ਕਾਰਵਾਈ ਬਣਦੀ ਕੀਤੀ ਜਰੂਰ ਠੀਕ ਹੈ ਜੀ ਸਰ ਤੁਹਾਡੀ ਇਨਫੋਰਮੇਸ਼ਨ ਦੇ ਹਿਸਾਬ ਨਾਲ ਜਿਹੜੇ ਸਟੂਡੈਂਟਸ ਆ ਉਹ ਅੰਦਰ ਹੈਗੇ ਕਸ਼ਮੀਰੀ ਜਾਂ ਬਾਹਰ ਹੈਗੇ ਅਲੇ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਨਹੀਂ ਹੋ ਸਕੀ ਜਦੋਂ ਅਸੀਂ ਆਏ ਆ ਤੇ ਇੱਥੇ ਲੋਕੀ ਖੜੇ ਸੀ ਜੀ ਉਹਨਾਂ ਨਾਲ ਗੱਲਬਾਤ ਕਰ ਰਹੇ ਤੁਹਾਡੇ ਸਾਹਮਣੇ ਇੱਥੇ ਖੜੇ ਹੋ ਗਏ ਉਹ ਜਿਹੜੀ ਬੰਦੀ ਕਾਰਵਾਈ ਆਪਾਂ ਠੀਕ ਹੈ ਬਾਕੀ ਇਹਨਾਂ ਕੋਈ ਜ਼ਿਆਦਾ ਸ਼ੋਸ਼ਾਸ਼ਾ ਦਾ ਕੰਮ ਨਹੀਂ ਲੋੜ ਹੈ ਸ਼ਾਂਤੀ ਬਣਾ ਕੇ ਰੱਖੋ ਜਿਹੜੀ ਬੰਦੀ ਕਾਰਵਾਈ ਆਪਾਂ ਜੀ ਇਹ ਸਾਰੇ ਜਿਹੜੇ ਬੰਦੇ ਅੰਦਰ ਆ ਉਹਨਾਂ ਨੂੰ ਕਿਉਂ ਨਹੀਂ ਉਹ ਤੋਂ ਫੜਿਆ ਜਾ ਰਿਹਾ ਹੈ ਉਹ ਬੰਦੇ ਤਾਂ ਅਰੇਸਟ ਹੋਣੇ ਚਾਹੀਦੇ ਨੇ ਸਾਰੇ ਉਹਨਾਂ ਤੋਂ ਬਿਆਨ ਲੈ ਲਿਆ ਕਰਦੇ ਕਰਦੇ ਆਂ ਕਿੰਨੀ ਕਿ ਦੇਰ ਕਿੰਨੀ ਕਿ ਦੇਰ ਸਰ ਪਰ ਜਨਾਬ ਜੇ ਦੱਸੋ ਟਾਈਮ ਦਿਓ ਨਾ ਅਸੀਂ ਉਹ ਨਜ਼ਰ ਗੇਟ ਤੇ ਬੈਠੇ ਆ ਜਿਨੇਟਰ ਸਰ ਤੁਹਾਡੀ ਕਾਰਵਾਈ ਨਹੀਂ ਹੁੰਦੀ ਹਾਂ ਇੱਕ ਵਾਰ ਤੁਸੀਂ ਕਾਰਵਾਈ ਕੀਤੀ ਐ ਤੁਸੀਂ ਬਿਆਨ ਲੱਲੇ ਨਾਲ ਠੀਕ ਐ ਐਸਪੀ ਸਾਹਿਬ ਤੁਸੀਂ ਨਾਲੋ ਸਰਕਾਰ ਨਾਲ ਆ ਆਪਣੇ ਸਰਕਾਰੀ ਵਕੀਲ ਸਾਹਿਬ ਨੂੰ ਪੁੱਛੋ ਕਿਹੜੀ ਧਾਰਾ ਲੱਗਦੀ ਐ ਜਿਹੜੇ ਬੰਦੇ ਅੰਦਰ ਵੜੇ ਆ ਉਹਨਾਂ ਨੂੰ ਅਰੈਸਟ ਕਰੋ ਤੇ ਲੈ ਚਲੋ ਕੱਲ ਮੁੱਗੀ ਤੁਹਾਡੇ ਲਈ ਕੋ ਵੱਡੀ ਗੱਲ ਨਹੀਂ ਤੁਹਾਡੇ ਲਈ ਕੋਈ ਵੱਡੀ ਗੱਲ ਨਹੀਂ ਸਾਨੂੰ ਪਤਾ ਇਹਨਾਂ ਨੂੰ ਹੁਣ ਛੋਟੇ ਮਾਸੂਮ ਕਹਿਆ ਗਿਆ ਹੈ ਕਿ ਸਭ ਕੋਈ ਸਾਨੂੰ ਸਭ ਕੋਈ ਪਤਾ ਤੁਸੀਂ ਕੀ ਕਰ ਸਕਦੇ ਹੋ ਤੁਸੀਂ ਹਰ ਚੀਜ਼ ਕਰ ਸਕਦੇ ਹੋ ਇਹ ਨਹੀਂ ਕਰਨੀ ਨਹੀਂ ਕਰਨੀ ਸਰ ਪੱਤਰਕਾਰਾਂ ਨੂੰ ਅੱਨੀ ਗੱਲ ਖੋਰੀ ਨਹੀਂ ਜੋ ਕਰਦਾ ਕਰ ਲੋ ਸਾਡੇ ਦੇ ਪਰਚਾ 1 ਸੈਕਿੰਡ ਚ ਹੋਇਆ ਹੀ ਸਾਡੇ ਦੇ 1 ਸੈਕਿੰਡ ਤੇ ਪਰਚਾ ਹੋਈ ਮੇਰੇ ਖਿਆਲ ਨਾਲ ਦੱਸੋ ਸਰ ਜੇ 40 ਬੰਦੇ ਮਰੇ ਉੱਥੇ ਉਹਨਾਂ ਦੇ ਪਰਚਾ ਕਰਦੇ ਪਹਿਲਾਂ ਸੋਚਣਾ ਹੀ ਹੱਸੋ ਨਾ ਜਾਂਦੇ ਤਾਂ ਸਾਬ